ਬਿਲਕੁਲ ਜੀ ਕੱਲਾ ਦਾ ਫੌਜੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਵਧੀਆ ਪਰੇਲਾ ਸ਼ੁਰੂ ਕੀਤਾ ਔਰ ਮੇਰਾ ਖਿਆਲ ਹੈ ਵੀ ਸਾਦਕ ਤੇ ਸਾਦਕ ਦੇ ਆਸ-ਪਾਸ ਦੇ ਇਲਾਕੇ ਦੇ ਜਿੰਨੇ ਵੀ ਲੋਕ ਹੈਗੇ ਆ ਬੱਚੇ ਖਾਸ ਕਰਕੇ ਨੌਜਵਾਨ ਖਾਸ ਕਰਕੇ ਉਹਨਾਂ ਨੇ ਇਹਦੇ ਵਿੱਚ ਜੂਰ ਪਾਰਟਿਸਪੇਟ ਕਰਨਾ ਚਾਹੀਦਾ ਤਾਂ ਕਿ ਆਪਣੇ ਫਿਜ਼ੀਕਲੀ ਔਰ ਮੈਂਟਲੀ ਸਟਰੋਂਗ ਰਹਿ ਸਕਣ ਔਰ ਸਭ ਤੋਂ ਵੱਡੀ ਗੱਲ ਹੈ ਵੀ ਨਸ਼ਿਆਂ ਤੋਂ ਦੂਰ ਰਹਿ ਸਕਣ ਕਿੱਦਾਂ ਦੇ ਤੁਸੀਂ ਨੌਜਵਾਨ ਤੁਸੀਂ ਇਸ ਚੀਜ਼ ਤੋਂ ਕਿੱਦਾਂ ਹੈ ਅਪਡੇਟ ਕਰਦੇ ਹੋ ਤੁਸੀਂ ਨੀ ਜੇ ਅੱਜਕਲ ਦੀ ਗੱਲ ਕਰੀਏ ਨਸ਼ਿਆਂ ਦਾ ਦੌਰ ਜਿਹੜਾ ਚੱਲ ਰਿਹਾ ਤੇ ਉਹਨੂੰ ਦੇਖਦੇ ਹੋਏ ਜੇ ਅੱਜ ਯੂਥ ਜਿਹੜਾ ਪਾਰਕ ਦੇ ਵਿੱਚ ਆਊਗਾ ਤੇ ਇੱਕ ਦੂਸਰੇ ਨੂੰ ਦੇਖੇ ਜਦੋਂ ਉਹ ਬਿਜ਼ੀ ਹੋਣਗੇ ਕਿਸੇ ਨਾ ਕਿਸੇ ਪਾਸੇ ਤੇ ਆਟੋਮੈਟਿਕਲੀ ਉਹਨਾਂ ਦਾ ਧਿਆਨ ਉਧਰ ਨਹੀਂ ਜਾਊਗਾ ਤੇ ਬਾਕੀ ਹੈਲਥ ਦੇ ਲਈ ਗੱਲ ਕਰੀਏ ਜਿਵੇਂ ਅੱਜ ਜੋਗਾ ਦੇ ਮਨਾਇਆ ਅੱਜ ਉਹ ਸਾਡੇ ਸਾਧਕ ਦੀਆਂ ਮਹਾਨ ਸ਼ਕਤੀਆਂ ਉਹ ਵੀ ਇੱਥੇ ਪਹੁੰਚੀਆਂ ਤੇ ਯੂਥ ਵੀ ਸਾਰਾ ਇਨਸਪਾਇਰ ਹੋਇਆ ਬੱਚਿਆਂ ਨੇ ਦੇਖੀ ਆਪਣਾ ਟੈਲੈਂਟ ਵੀ ਵਿਖਾਇਆ ਉਹਨੂੰ ਦੇਖ ਕੇ ਉਹਨਾਂ ਚ ਮੋਟੀਵੇਸ਼ਨ ਵੀ ਆਊਗੀ ਤੇ ਜੋ ਇਹਦੇ ਜੋਗੇ ਦੇ ਫਾਇਦੇ ਆ ਉਹ ਵੀ ਸਾਰਿਆਂ ਨੇ ਦੱਸੇ ਆ ਤੇ ਇਹ ਇਹ ਚੀਜ਼ ਜਿਹੜੀ ਯੂਥ ਨੂੰ ਬਹੁਤ ਇਨਸਪਾਇਰ ਕਰਦੀ ਤੇ ਜੇਕਰ ਜੁੜੇ ਰੋ ਜੋਗੇ ਨਾਲ ਤੇ ਇਹਦੇ ਚ ਉਮਰ ਦਾ ਕੋਈ ਹਿਸਾਬ ਨਹੀਂ ਬੰਦਾ ਦੇਖਿਆ ਵੀ ਤੁਹਾਡੀ ਫਿਟਨੈਸ ਜਿਹੜੀ ਹੈ ਜੇ ਨੌਜਵਾਨਾਂ ਨਾਲ ਹੀ ਹੈਗੀ ਆ ਹਰ ਹਰ ਸਾਤ ਟਾਈਮ ਤੇ ਬੰਦਾ ਯੰਗ ਹੀ ਰਹਿੰਦਾ ਸਾਨੂੰ ਵੇਖ ਕੇ ਹੋ ਸਕਦਾ ਜਿਹੜੀ ਨਵੀਂ ਪਨੀਰੀ ਆਈ ਐ ਇਹ ਸੁਧਰ ਜਾਵੇ ਤੇ ਯੋਗੇ ਦੇ ਨਾਲ ਚੋਰਨ ਆਪਦੇ ਘਰੇ ਮਿਹਨਤ ਕਰਨ ਤੇ ਆਪਦਾ ਵਧੀਆ ਰਿਪਿਟੇਸ਼ਨ ਬਣਦਾ ਨਸ਼ਿਆਂ ਤੋਂ ਬਾਹਰ ਹੋ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਮੇਰਾ ਗੁਰੂ ਹੈ ਜੀ ਰਾਦੇ ਸ਼ਾਮ ਬਠਿੰਡਾ ਦਾ ਜੋ ਮੈਨੂੰ ਜੇਲ੍ਹ ਚਾ ਕੇ ਬਠਿੰਡਾ ਜੇਲ੍ਹ ਦੇ ਵਿੱਚ ਖੰਦ ਰਿਆ ਸੀ। ਇਹ ਮੈਂ ਸਾਰਾ ਕੰਮ ਜੇਲ ਸੁਪਰਡੈਂਟਾਂ ਦੀ ਮਿਹਰਬਾਨੀ ਨਾਲ ਫਰੀਦਕੋਟ ਸੀਗੇ ਸੁਪਰਡੈਂਟ ਔਰ ਮਠੰਡੇ ਸੀਗੇ ਗਰਗ ਉਹਨਾਂ ਦੀ ਰਹਿਮਾਈ ਦੇ ਹੇਠ ਮੈਂ ਸਾਰਾ ਕੁਝ ਸਿੱਖਿਆ ਹੈ ਤੇ ਉਸ ਤੋਂ ਬਾਅਦ ਮੈਂ ਵੀ ਜਿੰਨੇ ਵੀ ਗੈਂਗ ਜੇਲ੍ਹਾਂ ਦੇ ਵਿੱਚ ਹਨ ਬੰਦ ਉਹਨਾਂ ਭਰਾਵਾਂ ਨੂੰ ਵੀ ਅਪੀਲ ਕਰਦਾ ਮੇ ਉਸ ਯੋਗ ਨਾਲ ਜੁੜ ਕੇ ਆਵੇਦਿਕ ਵੀ ਦੁਸ਼ਮਣੀਆਂ ਭੁੱਲਣਾ ਔਰ ਰਿਆ ਹੋ ਕੇ ਜੇਲ੍ਹਾਂ ਦੇ ਬਾਹਰ ਉਹ ਜੋ ਬੰਦੀ ਸਿੰਘ ਹੈ ਜਿਨ੍ਹਾਂ ਦੇ ਵਿੱਚ ਬੰਦ ਹੈ ਉਹ ਵੀ ਮੈਡੀਟੇਸ਼ਨ ਵਗੈਰਾ ਕਰਕੇ ਪਰਮਾਤਮਾ ਉਹਨਾਂ ਨੂੰ ਜਲਦੀ ਬਾਹਰ ਆਉਣ ਦਾ ਮੌਕਾ ਦੇਵੇ ਔਰ ਬਾਹਰ ਆ ਕੇ ਚੰਗੇ ਕੰਮ ਕਰਨ ਆ ਗਿਆ ਤੇ ਬੰਦਾ ਕਦੇ ਵੀ ਬੁੱਢਾ ਨਹੀਂ ਹੁੰਦਾ ਬੰਦਿਆਂ ਨੂੰ ਤਨਾਅ ਮੁਕਤ ਰਹਿਣਾ ਚਾਹੀਦਾ ਹੈ ਜ਼ਿੰਦਗੀ ਦੇ ਵਿੱਚ ਦੁੱਖ ਸੌ ਖਾਉਂਦੇ ਰਹਿੰਦੇ ਆ ਜੇ ਆਪਾਂ ਯੋਗ ਨਾਲ ਜੁੜੇ ਰਹਾਂਗੇ ਆਪਾਂ ਨੂੰ ਮੈਂ 9 ਸਾਲ ਜੇਲ੍ਹ ਕੀਤੀ ਹੈ ਮੈਨੂੰ 9 ਸਾਲ 9 ਦਿਨਾਂ ਵਰਗੇ ਲੱਗੇ ਆ ਜੀ ਮੈਂ ਯੋਗ ਨਾਲ ਛੁੱਟਿਆ ਕਰਕੇ ਮੈਨੂੰ ਕੋਈ ਵੀ ਕਿਸੇ ਚੀਜ਼ ਦਾ ਮਹਿਸੂਸ ਨਹੀਂ ਹੋਇਆ ਅੱਜ ਗੁਰੂ ਦੀ ਕਿਰਪਾ ਮੈਂ ਇੱਥੇ ਬਿਜਾ ਤਾਂ ਸਾਧਕ ਜਾਗ ਜਦੋਂ ਵਿੱਲਾ ਹੁੰਦਾ ਉਹਦਾ ਕੰਮ ਛੱਡ ਕੇ ਆਉਣਾ ਇੱਥੇ ਤੇ ਮੈਂ ਇਹ ਬੱਚਿਆਂ ਨੂੰ ਨਸ਼ੇ ਤੋਂ ਰਹਿਤ ਹੋ ਕੇ ਇਹ ਕੰਮ ਕਰਨਾ ਇਹ ਲੱਗਣਾ ਸਾਡੀ ਜਿੱਥੇ ਲੋੜ ਆ ਸਾਡੀ ਟੀਮ ਹੈ ਪੂਰੀ ਅਸੀਂ ਉੱਥੇ ਆ ਕੇ ਉਹਨਾਂ ਨੂੰ ਸਿਖਾਵਾਂਗੇ ਵੀ ਆ ਕੇ ਜਿੱਥੇ ਸਾਨੂੰ ਬੁਲਾਉਣ ਤਾਹੀਂ ਉੱਥੇ ਜਾਣਾ ਸਰ ਨੇ ਸੀਨੀਅਰ ਜਿਹੜੇ ਇਹ ਬੱਚਿਆਂ ਨੂੰ ਸਿਖਲਾਈ ਦੇ ਰਹੇ ਨੇ ਫੌਜੀ ਸਾਹਿਬ ਨੇ ਅਲਟਰਨਮੈਂਟ ਹੋਏ ਨੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿੱਦਾਂ ਦੇ ਦੋ ਸਰ ਜਿਹੜਾ ਤੁਸੀਂ ਅੱਜ ਬੱਚਿਆਂ ਨੂੰ ਜਿੱਕਦਾ ਫ੍ਰੀ ਕੋਰਸ ਵੀ ਜਿਹੜਾ ਤੁਸੀਂ ਇੱਥੇ ਟ੍ਰੇਨਰ ਦਿੰਨੇ ਹੋ ਫੌਜ ਦੇ ਵਿੱਚ ਤੁਸੀਂ ਰਿਟਾਇਰਮੈਂਟ ਕਿੱਦਾਂ ਅੱਜ ਤੁਸੀਂ ਜੋਗਾ ਦੇਸ਼ੀ ਬਣਾਇਆ ਕਿੱਦਾਂ ਚੀਜ਼ਾਂ ਦੇ ਮਿਲਣ ਕਰਾਉਂਦੇ ਮੈਂ ਨਾ ਮੈਂ ਚਾਹੁੰਦਾ ਸੀ ਕਿ ਆਪਣੇ ਇਸ ਇਲਾਕੇ ਦੇ ਸਾਧ ਇਲਾਕੇ ਦੇ ਬੱਚੇ ਇਸ ਚੀਜ਼ ਨਾਲ ਜੁੜਨ ਕਿਉਂਕਿ ਆਪਣੇ ਕੋਲੇ ਹੈ ਹੀ ਨਹੀਂ ਗਰਾਊਂਡ ਹੈਗਾ ਆਪਣੇ ਕੋਲ ਕਰਨ ਵਾਲਾ ਕੋਈ ਅੱਗੇ ਆਉਣ ਵਾਲਾ ਹੈ ਹੀ ਨਹੀਂ ਸੀਗਾ ਤਾਂ ਇਹ ਕੋਸ਼ਿਸ਼ ਸੀਗੀ ਮੇਰੀ ਇੱਕ ਯੋਗਾ ਦਿਵਸ ਚਲੋ ਵਧੀਆ ਚੀਜ਼ ਹੈ ਕਿ ਆਇਆ ਤਾਂ ਪੋਸਟ ਚੀਜ਼ ਨੂੰ ਲੈ ਕੇ ਆਪਣੇ ਜਿਹੜੇ ਪੁਰਾਣੇ ਬਜ਼ੁਰਗ ਸੀਗੇ ਉਹਨਾਂ ਨੂੰ ਨਾਲ ਲੈ ਕੇ ਬੱਚਿਆਂ ਨੂੰ ਨਾਲ ਲੈ ਕੇ ਆਪਾਂ ਇੱਕ ਉਪਰਾਲਾ ਕੀਤਾ ਬਾਕੀ ਜਿਹੜੀ ਚੀਜ਼ ਆ ਕਿ ਆਪਾਂ ਤੰਦਰੁਸਤ ਰਹਿ ਸਕਦੇ ਯੋਗਾ ਦਿਵਸ ਵਾਸਤੇ ਸਪੈਸ਼ਲ ਕਿ ਆਪਾਂ ਤੰਦਰੁਸਤ ਰਹਿ ਸਕਦੇ ਆ ਆਪਣੇ ਵਾਸਤੇ ਬਹੁਤ ਸਾਰੀਆਂ ਚੀਜ਼ਾਂ ਉਹਦੇ ਵਿੱਚ अपना, अपना ले ले, ले ले, जीज़ जीज़ कि ਆਪਾਂ ਆਪਣਾ ਕੋਈ ਮੈਡੀਸਿਨ ਲੈ ਲਈ ਕੁਝ ਵੀ ਲੈ ਲਈਏ ਤਾਕਤਵਰ ਵੀ ਹੋ ਸਕਦੇ ਆ ਬਟ ਜਿਹੜੀ ਯੋਗ ਚੀਜ਼ ਆ ਜਾਂ ਫਿਜ਼ੀਕਲ ਐਕਟੀਵਿਟੀ ਆ ਜਿਹੜੀ ਇਹ ਚੀਜ਼ਾਂ ਇਹ ਆਪਾਂ ਨੂੰ ਸਦਾ ਬਹਾਰਾ ਤੇ ਇਹਦਾ ਕੋਈ ਸਾਈਡ ਇਫੈਕਟ ਨਹੀਂਗਾ ਤੁਸੀਂ ਕਰੋ ਤੁਹਾਨੂੰ ਇਹਦਾ ਬੈਨੀਫਿਟ ਮਿਲੂਗਾ ਬਹੁਤ ਵਧੀਆ ਚੀਜ਼ ਆ ਇਹ ਤੇ ਮੈਂ ਤਾਂ ਕਹਿਣਾ ਕਿ ਸਾਰਿਆਂ ਨੂੰ ਕਿ ਹਾਂ ਵੀ ਗਰਾਊਂਡ ਨਾਲ ਜੁੜੋ ਅੱਜ ਕੱਲ ਦੇਖਿਆ ਨੌਜਵਾਨ ਜਿਹੜੇ ਆ ਕੁਝ ਲੜਕੀਆਂ ਵੀ ਹੈਗੇ ਜਿਹੜੇ ਦਲਦਲ ਦੇ ਨਸ਼ੇ ਵਾਲੇ ਵਿੱਚ ਵੱਢਦੇ ਪਏ ਆ ਉਹ ਚੀਜ਼ਾਂ ਨੂੰ ਕਿੱਦਾਂ ਦੇਖਦੇ ਆ ਅੱਛਾ ਭਾਈ ਇਹ ਤਾਂ ਨਾ ਚੀਜ਼ ਆਪਣੇ ਮਾਈਂਡ ਸੈਟ ਦੇ ਉੱਤੇ ਜੇ ਆਪਾਂ ਇਹੋ ਜੀ ਚੀਜ਼ ਨਾਲ ਆਪਾਂ ਗਰਾਊਂਡ ਵਰਕ ਦੇ ਨਾਲ ਜੁੜਦੇ ਆਂ ਸੁਬਾ ਆਪਾਂ ਨੂੰ ਅਗਰ ਉੱਠਦਿਆਂ ਤੇ ਆਪਣੇ ਦਿਮਾਗ ਦੇ ਵਿੱਚ ਹੋਵੇ ਕਿ ਮੈਂ ਗਰਾਊਂਡ ਦੇ ਵਿੱਚ ਜਾਣਾ ਤੇ ਉਹ ਬੰਦਾ ਨਸ਼ੇ ਵਾਲੇ ਪਾਸੇ ਜਾਂਦਾ ਹੀ ਨਹੀਂਗਾ ਕਿਉਂਕਿ ਉਹਨੂੰ ਪਤਾ ਹੈ ਕਿ ਅਗਰ ਨਸ਼ਾ ਕਰੂੰਗਾ ਤੇ ਮੈਂ ਇਥੋਂ ਗਰਾਊਂਡ ਦੇ ਵਿੱਚ ਪਰਫਾਰਮ ਨਹੀਂ ਕੀਤਾ ਜਾਣਾਗਾ ਤਾਂ ਇਹ ਚੀਜ਼ ਉਹਨਾਂ ਬੱਚਿਆਂ ਵਾਸਤੇ ਆ ਜਿਹੜੇ ਹੁਣ ਛੋਟੇ ਬੱਚੇ ਜਿਹੜੇ ਆਪਾਂ ਜਿਹੜੇ ਲੱਗ ਗਏ ਨਸ਼ੇ 'ਚ ਉਹਨਾਂ ਨੂੰ ਤਾਂ ਆਪਾਂ ਰੋਕ ਨਹੀਂ ਸਕਦੇਗੇ ਪਰ ਜਿਹੜੇ ਬੱਚੇ ਹੁਣ ਸਟਿਲ ਬੱਚੇ ਛੋਟੇ ਆ 12 15 ਸਾਲ ਜਿਨ੍ਹਾਂ ਦੀ ਉਮਰ ਹੈ ਜਿਹੜੇ ਹਜੇ ਬ ਉਹਨਾਂ ਨੂੰ ਉਹਨਾਂ ਦੇ ਘਰ ਦੇ ਨੂੰ ਪੇਰੈਂਟਸ ਨੂੰ ਚਾਹੀਦਾ ਕਿ ਉਹ ਉਹਨਾਂ ਨੂੰ ਗਰਾਊਂਡ ਦੇ ਨਾਲ ਜੋੜੋ ਤੇ ਆਪਾਂ ਉਹ ਕੀ ਅੱਗੇ ਬੱਚਿਆਂ ਨੂੰ ਉਹ ਕਿਸੇ ਗਲਤ ਸੰਗਤ ਨਾਲ ਪੈਣ ਕਿਉਂਕਿ ਜਿਹੜੀ ਇੱਥੇ ਬੱਚੇ ਆਉਣਗੇ ਉਹ ਚੰਗੇ ਹੀ ਆਉਣਗੇ ਤੇ ਉਹਨਾਂ ਦਾ ਮਾਈਂਡ ਸੈਟ ਬਾਕੀ ਬੱਚਿਆਂ ਨਾਲੋਂ ਵਧੀਆ ਹੋਊਗਾ ਹੋਰ ਬੱਚਿਆਂ ਨੇ ਵੀ ਗੱਲਬਾਤ ਕਰਦੇ ਉਹਨਾਂ ਦਾ ਕੀ ਫਾਇਦਾ ਕਦੇ ਕਿਵੇਂ ਜੋਗਾ ਦੇਖ ਸਦਾ ਦੇਣ ਰਿਹਾ ਹੈ ਕਿਦਾਂ ਤੁਸੀਂ ਬੇਟਾ ਕੀ ਨਾ ਜੈਸਿੰਗਰ ਕਿਦਾਂ ਦੇਖ ਦੋ ਤੁਸੀਂ ਜੋਗਾ ਕੀਤਾਗਾ ਸ਼ਾਮ ਨੂੰ ਤੁਸੀਂ ਰੁਟੀਨ 'ਚ ਇੱਥੇ ਆਉਣੇ ਗਰਾਊਂਡ ਦੇ ਵਿੱਚ ਆਉਣੇ ਤੇ ਕਿਦਾਂ ਮੋਟੀਵੇਟ ਕਰਦੇ ਜਿਹੜੇ ਇੱਥੇ ਸਭ ਤੋਂ ਜੀ ਬਹੁਤ ਜ਼ਿਆਦਾ ਕਰਦੇ ਆ ਮੋਟੀਵੇਟ ਤੇ ਜੀ ਸਾਡੇ ਲਈ ਇਹ ਸਾਰਾ ਕੁਝ ਇਹ ਸਾਡਾ ਸਨਮਾਨ ਨਾ ਇਹ ਸਾਡੇ ਸਰ ਜੇਲੇ ਨੇ ਉਹ ਸਾਨੂੰ ਇੰਨਾ ਵਧੀਆ ਕਰਵਾਉਂਦੇ ਨੇ ਸਾਨੂੰ ਲੱਗਦਾ ਨਹੀਂ ਬਈ ਅਸੀਂ ਕੁਝ ਕਰ ਰਹੇ ਆ ਇੰਨਾ ਵਧੀਆ ਕਰਵਾਉਂਦੇ ਬੇਟਾ ਕੀ ਨਾ ਪਤਾ ਸੀ ਕਿਲੋ ਬੇਟਾ ਕਿੱਦਾਂ ਦੇਖਦਾ ਜੋਗਾ ਕੀਤਾਗਾ ਜੋਗਾ ਦਿਵਸ ਸੀਆ ਮਨਾਇਆ ਗਿਆ ਕਿੱਦਾਂ ਇਸ ਚੀਜ਼ਾਂ ਦੇ ਛੋਟੇ ਬੱਚੇ ਜਿਹੜੇ ਹੋਰ ਆ ਉਹਨਾਂ ਨੂੰ ਮੋਟੀਵੇਟ ਕਿੱਦਾਂ ਕਰਦੇ ਸਰ ਬਹੁਤ ਵਧੀਆ ਕਰਉਂਦੇ ਆ ਤੇ ਛੋਟੇ ਤੇ ਸਾਰੇ ਨਾਲ ਜੁੜਨਾ ਚਾਹੀਦਾ ਸਾਡੇ ਨਾਲ ਤੇ ਸਾਰੇ ਬੱਚਿਆਂ ਨੂੰ ਬਹੁਤ ਮੋਟੀਵੇਟ ਮੋਟੀਵੇਸ਼ਨ ਆ ਕਰਉਂਦੇ ਆ ਬੇਟਾ ਕਿੱਦਾਂ ਦੇਖਦੇ ਆ ਅਸੀਂ ਵੀ ਸਾਰੇ ਜਿਹੜੇ ਉਹ ਆਪਨੂੰ ਵਧੀਆ ਫਿੱਟ ਰੱਖਦੇ ਆ ਯੋਗਾ ਦੇ ਨਾਲ ਆਪਾਂ ਵਧੀਆ ਫਿੱਟ ਰਹਿੰਦੇ ਆ ਇਹ ਇਹ ਆਪਾਂ ਨੂੰ ਹਾਰਡ ਵਰਕਿੰਗ ਦਾ ਦੱਸਦੇ ਆ ਸਕਸੈਸਫੁਲ ਹੋਣ ਲਈ ਸਾਡੇ ਬਲੀ ਵਿੱਚ ਦੱਸਿਆ ਕਿ ਫਿੱਟ ਰਹਿਣ ਵਾਸਤੇ ਜੋਗਾ ਜਿਹੜਾ ਜ਼ਰੂਰੀ ਬਹੁਤ ਆ ਗੱਲਬਾਤ ਕੀਤੀ ਛੋਟੇ ਬੱਚਿਆਂ ਨੇ ਉਹਨਾਂ ਨੇ ਵੀ ਦੱਸਿਆ ਜਿਹੜੇ ਸੀਨੀਅਰ ਸੀ ਉਹਨਾਂ ਨੇ ਵੀ ਗੱਲਬਾਤ ਕੀਤੀ ਆ ਸੜਨੇ ਇੱਕ ਹੋਰ ਨੌਜਵਾਨਾ ਉਹਨਾਂ ਨੇ ਵੀ ਗੱਲਬਾਤ ਕਰਦੇ ਆ ਕਿੱਦਾਂ ਦੇਖਦੇ ਬਟਾ ਇਸ ਚੀਜ਼ਾਂ ਨੂੰ ਤੁਸੀਂ ਇਸ ਚੀਜ਼ ਨੂੰ ਬਹੁਤ ਵਧੀਆ ਦੇਖਦੇ ਆ ਜੀ ਇਹਦੇ ਨਾਲ ਬਹੁਤ ਫੈਕਟਰ ਰਹਿਣੇ ਆ ਆਪ ਨੂੰ ਰੋਜ਼ ਕਰਨਾ ਚਾਹੀਦਾ ਸਾਡੇ ਕੋਲ ਸਭ ਬਹੁਤ ਵਧੀਆ ਤਰੀਕੇ ਨਾਲ ਕਰਾਉਂਦੇ ਆਈ ਇਹ ਜਿਹੜੇ ਛੋਟੇ ਬੱਚਿਆਂ ਦੇ ਆਪ ਦੇ ਲਈ ਜਿਹੜਾ ਸੀ ਜੋ ਵੀ ਜਿੰਨਾ ਸੀ ਇਹਨਾਂ ਨੇ ਆਪ ਦੇ ਲਈ ਦੱਸਿਆ ਸੀ ਫਿਟਨੈਸ ਰਹਿਣ ਵਾਸਤੇ ਜਿਹੜਾ ਆਪ ਦਾ ਜੋਗਾ ਜੇ ਬਣਾਇਆ ਸ਼ਾਉਣ ਜਿਹੜੇ ਫਿਟਰੇਨ ਜਿਹੜੇ ਹੀ ਕਰਦੇ ਰਹਿੰਦੇ ਆਂ